ਸਾਡੇ ਮਾਣਯੋਗ, ਅਸੀਂ ਬੇਨਤੀ ਕਰਦੇ ਹਾਂ ਕਿ ਤਕਰੀਬਨ ਸਾਰੀ ਪੰਚਾਇਤ ਹੈ, ਇਹਨਾਂ ਦੇ ਉੱਪਰ ਬੜਾ ਮਿਹਰ ਭਰਿਆ ਹੱਥ ਹੈ, ਤਾਂ ਇਹਨਾਂ ਵੀ ਬਾਬਾ ਰੇਸ਼ਮ ਸਿੰਘ ਜੀ ਵੀ ਗੁਰਦੁਆਰਾ ਮਹਿਲ ਮਾਤਾ ਸੁੰਦਰ ਕੌਰ ਜੀ ਦੇ ਜਿਹਨਾਂ ਕੇ ਕਾਰੋਬਾਰ।
ਸਰਪੰਚ ਸਾਹਿਬ, ਅੱਜ ਬੱਸ ਸਟਾਪ ਦਾ ਉਦਘਾਟਨ ਕੀਤਾ ਹੈ। ਇੱਥੇ ਕੀ ਪਹਿਲੇ ਕੂੜੇ ਦੇ ਢੇਰ ਲੱਗੇ ਸੀ, ਲਿਫਾਫੇ ਬਹੁਤ ਸੀਗੇ।
ਜੀ।
ਤੇ ਇਹ ਵਧੀਆ ਉਪਰਾਲਾ ਕੀਤਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਕਹਿਣਾ ਕੁਝ ਨਹੀਂ ਜੀ, ਬਸ ਆਹ ਦੇਖ ਲਓ, ਅੱਜ ਬਰਸਾਤ ਦਾ ਮੌਸਮ ਆ ਤੇ ਇਸ ਚੀਜ਼ ਦਾ ਸਾਨੂੰ ਕੀ ਬੈਨੀਫਿਟ ਮਿਲ ਸਕਦਾ। ਤੇ ਅੱਜ ਸਾਰੇ ਅਸੀਂ ਦੇਖ ਰਹੇ ਹਾਂ ਇੱਥੇ ਕਿ ਉਹੀ ਬਾਹਰ ਬਾਰਿਸ਼ ਹੋ ਰਹੀ ਆ ਤੇ ਅਸੀਂ ਸਾਰੇ ਸ਼ੈੱਡ ਦਾ ਜਿਹੜਾ ਆਨੰਦ ਮਾਣ ਰਹੇ ਹਾਂ। ਸੋ ਇਸ ਸ਼ੈੱਡ ਨੂੰ ਬਣਾਉਣ ਦੇ ਵਿੱਚ ਜਿੰਨੇ ਵੀ ਸਾਡੇ ਇੱਥੇ ਬਜ਼ੁਰਗ, ਸਾਡੇ ਭਰਾ, ਸਾਡੀਆਂ ਭੈਣਾਂ ਖੜੀਆਂ, ਇਹਨਾਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਸਾਡੇ NRI ਭਰਾਵਾਂ ਦਾ ਬੜਾ ਸਹਿਯੋਗ ਰਿਹਾ, ਸਾਡੀ ਪੰਚਾਇਤ ਦਾ ਬੜਾ ਸਹਿਯੋਗ ਰਿਹਾ। ਸੋ ਕੂੜੇ ਦੇ ਢੇਰ ਸੀਗੇ, ਉਹਨਾਂ ਨੂੰ ਵੀ ਰਿਮੂਵ ਕਰਾਇਆ, ਪਹਿਲਾਂ ਵੀ ਕਰਾਇਆ ਸੀ, ਹੁਣ ਵੀ ਕੱਲ੍ਹ ਸਫਾਈ ਕਰਾਈ ਆ। ਪਰ ਇਹੀ ਬੇਨਤੀ ਕਰਦੇ ਆ ਕਿ ਜੇ ਆਪਾਂ ਐਨਵਾਇਰਮੈਂਟ ਦੀ ਗੱਲ ਕਰਦੇ ਆ ਜਾਂ ਵਾਤਾਵਰਣ ਨੂੰ ਬਚਾਉਣ ਦੀ ਗੱਲ ਕਰਦੇ ਆ, ਤੇ ਪਹਿਲਾਂ ਸਾਨੂੰ ਇਹ ਜਿਹੜੀਆਂ ਚੀਜ਼ਾਂ ਬੰਦ ਕਰਨੀਆਂ ਪੈਣੀਆਂ। ਅਸੀਂ ਮੋਸਟਲੀ ਮਤਲਬ ਆਪਣੇ ਪਿੰਡ ਦੇ ਵਿੱਚ ਸਾਡੇ ਘਰਾਂ ਦੇ ਵਿੱਚੋਂ ਕੂੜਾ ਚੱਕ ਕੇ ਲਿਜਾਣ ਵਾਲੀ ਟੀਮ ਸਾਡੀ ਜਿਹੜੀ ਹੈਗੀ ਉਹ ਅਸੀਂ ਲਗਾਈ ਆ। ਸੋ ਇਹੀ ਬੇਨਤੀ ਕਰਦੇ ਹਾਂ ਕਿ 150 ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ। ਅਸੀਂ ਉਹਨਾਂ ਨੂੰ 100 ਰੁਪਈਆ ਦਈਏ, ਉਹ ਡੰਪ ਦੇ ਉੱਤੇ ਲਿਜਾ ਕੇ ਜਿਹੜਾ ਕੂੜਾ ਜਿਹੜਾ ਉੱਥੇ ਸਟੋਰ ਕਰਦੇ ਆ। ਸੋ ਇਹੀ ਬੇਨਤੀ ਆ ਬਸ ਕਿ ਜਿਹੜਾ ਜੇ ਆਪਾਂ ਆਪਣੇ ਬੱਚਿਆਂ ਨੂੰ ਗਾਹਾਂ ਕੋਈ ਚੰਗੀ ਸੇਧ ਦੇਣੀ ਆ, ਉਹਨਾਂ ਦੇ ਲਈ ਕੋਈ ਚੰਗਾ ਫਿਊਚਰ ਬਣਾ ਕੇ ਜਾਣਾ, ਤੇ ਸਾਨੂੰ ਜਿਹੜਾ ਹੈਗਾ ਇਹ ਕਚਰੇ ਦਾ, ਕੂੜੇ ਦਾ ਜਿਹੜਾ ਹੈਗਾ, ਇਹਦਾ ਜਿਹੜਾ ਪੱਕਾ ਪ੍ਰਬੰਧ ਕਰਨਾ ਪੈਣਾ ਸਾਨੂੰ ਪਰਿਵਾਰਾਂ ਨੂੰ। ਅਸੀਂ ਸਰਕਾਰ ਨੂੰ ਨਹੀਂ ਹਰ ਗੱਲ ਤੇ ਬਲੇਮ ਕਰ ਸਕਦੇ। ਸੋ ਇੱਥੇ ਜਿਸ ਜਗ੍ਹਾ ਤੇ ਆਪਾਂ ਖੜੇ, ਇੱਥੇ ਵੀ ਪਹਿਲਾਂ ਕੂੜੇ ਦਾ ਢੇਰ ਸੀ ਬੜਾ ਵੱਡਾ। ਸੋ ਇਹਨੂੰ ਸਾਰਾ ਸਾਫ਼ ਕਰਵਾ ਕੇ ਤੇ ਬਾਕੀ ਤੁਹਾਡੇ ਸਾਹਮਣੇ ਹੈਗਾ, ਭੈਣਾਂ ਭਰਾਵਾਂ ਦੀ ਬਦੌਲਤ ਚੰਗੀ ਇੱਕ ਵਧੀਆ ਸ਼ੈੱਡ ਬਣ ਗਈ ਆ। ਸੋ ਜਦੋਂ ਵੀ ਸਾਡੇ ਬਜਵਾੜੇ ਤੋਂ ਕੋਈ ਸਤਸੰਗ ਘਰ ਨੂੰ ਜਾਂ ਕੋਈ ਇੱਥੋਂ ਬੱਸ ਚੜ੍ਹਨ ਵਾਸਤੇ ਆਉਂਦਾ ਸੀ ਤੇ ਅਸੀਂ ਦੇਖੀਦਾ ਸੀ ਇੱਥੇ ਖੜਨ ਨੂੰ ਬੜੀ ਪ੍ਰੋਬਲਮ ਹੁੰਦੀ, ਚਾਹੇ ਧੁੱਪ ਦਾ ਸਮਾਂ, ਚਾਹੇ ਬਾਰਿਸ਼ ਦਾ। ਸੋ ਅੱਜ ਭਰਾਵਾਂ ਦੇ ਸਹਿਯੋਗ ਦੇ ਨਾਲ ਸੋਹਣਾ ਵਧੀਆ ਬੱਸ ਸਟਾਪ ਬਣ ਗਿਆ। ਸੋ ਧੰਨਵਾਦ ਸਾਰਿਆਂ ਦਾ, ਤੁਹਾਡਾ ਵੀ ਧੰਨਵਾਦ।
ਭਵਿੱਖ ਵਿੱਚ ਕੋਈ ਕੂੜੇ ਦੇ ਢੇਰ ਫਿਰ ਦੁਬਾਰਾ ਲੱਗੇ, ਲਿਫਾਫਿਆਂ ਦੇ ਲੱਗੇ, ਤਾਂ ਫਿਰ ਉਹਦੇ ਬਾਰੇ ਕੀ ਉਪਰਾਲਾ ਜੀ?
ਦੇਖੋ ਸਰ, ਮੈਂ ਤੇ ਸਾਡੀ 24 ਘੰਟੇ ਸਰਵਿਸ ਆ ਜੀ, ਆਪਾਂ ਏਸੀ ਰੋਡ ਤੇ ਘੁੰਮਦੇ ਰਹੀਦਾ, ਰੋਕਦੇ ਵੀ ਆ, ਟੋਕਦੇ ਵੀ ਆ, ਪਰ ਫਿਰ ਵੀ ਅੱਜ ਕੱਲ੍ਹ ਸਾਰੇ ਪੜ੍ਹੇ ਲਿਖੇ ਆ, ਪੜ੍ਹੀ ਲਿਖੀ ਜਨਰੇਸ਼ਨ ਆ, ਅਸੀਂ ਦੇਖਦੇ ਆ ਸਾਡੇ ਸਾਹਮਣੇ ਕਈ ਵਾਰੀ ਆ ਕੇ ਲਿਫਾਫਾ ਸਿੱਟ ਕੇ ਚਲੇ ਜਾਂਦੇ ਆ। ਸੋ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਹੋਰ ਬਹੁਤ ਸਾਰੇ ਸਾਡੇ ਕੋਲ ਸਾਧਨ ਹੈਗੇ ਆ, ਕੂੜਾ ਚੱਕਣ ਵਾਲੀਆਂ ਟੀਮਾਂ ਹੈਗੀਆਂ ਨੇ, ਤਾਂ ਹੁਸ਼ਿਆਰਪੁਰ ਦੇ ਵਿੱਚ ਡੰਪ ਬਣਿਆ, ਤੁਸੀਂ ਉੱਥੇ ਜਾ ਕੇ ਡਾਇਰੈਕਟ ਸਿੱਟ ਸਕਦੇ ਆ। 150 ਨਾਲ ਕੋਈ ਫਰਕ ਨਹੀਂ ਪੈਂਦਾ। ਡੇਲੀ ਸਾਡੇ ਨਿਆਣੇ 150 ਰੁਪਈਆ ਐਵੇਂ ਖਰਚ ਲੈਂਦੇ ਆ, ਤੇ ਮਹੀਨੇ ਦਾ 100 ਰੁਪਈਆ ਦੇਣਾ ਮੇਰੇ ਹਿਸਾਬ ਨਾਲ ਕੋਈ ਵੱਡੀ ਗੱਲ ਨਹੀਂ ਆ। ਕਚਰਾ ਜਿਹੜਾ ਹੈਗਾ ਉਹ ਕਚਰੇ ਵਾਲਿਆਂ ਨੂੰ ਹੀ ਦੇਣਾ ਚਾਹੀਦਾ।
ਪ੍ਰਸ਼ਾਸਨ ਨੇ ਚੜ੍ਹਦਾ ਸੂਰਜ ਬਣਾਇਆ ਹੈ ਤੇ ਲੋਕ ਹਾਲੇ ਵੀ ਕੂੜਾ ਸੁੱਟਣੋਂ ਨਹੀਂ ਹਟਦੇ ਪਏ ਆ।
ਜੀ। ਜੀ।
ਤੇ ਉਹਦੇ ਬਾਰੇ ਕੀ ਕਹਿਣਾ ਤੁਹਾਡਾ ਜੀ?
ਸਰ ਦੇਖੋ, ਸਰਕਾਰ ਸਾਰਾ ਕੁਝ ਕਰ ਰਹੀ ਆ, ਪਰ ਇਕੱਲਾ ਸਰਕਾਰ ਨੂੰ ਬਲੇਮ ਕਰਨਾ ਜਾਂ ਉਹਨਾਂ ਨੂੰ ਟਾਰਗੇਟ ਕਰਨਾ ਤੇ ਸਰਕਾਰ ਹੀ ਸਾਨੂੰ ਸਾਰੀਆਂ ਸਹੂਲਤਾਂ ਦਊਗੀਆਂ, ਉਹ ਵੀ ਗੱਲ ਗਲਤ ਆ। ਕਿਤੇ ਨਾ ਕਿਤੇ 99% ਇਨਵੋਲਵਮੈਂਟ ਜਿਹੜੀ ਆ ਉਹ ਸਾਡੀ ਹੁੰਦੀ ਆ। ਅਸੀਂ ਦੇਖਣਾ ਆਪਣੇ ਘਰ ਦਾ ਕੂੜਾ ਜਿਹੜਾ ਹੈਗਾ ਉਹ ਡੰਪ ਤੇ ਸਿੱਟਣਾ ਜਾਂ ਅਸੀਂ ਆਪਣੇ ਜਿਹੜੇ ਸਾਡੇ ਮੇਨ ਰਸਤੇ ਹੈਗੇ ਅਸੀਂ ਉਹਦੇ ਤੇ ਸਿੱਟਣਾ।
ਕੁਝ ਫੁੱਟ ਤੇ ਜਾ ਕੇ ਸ਼ਿਵਾਂ ਦਾ ਪੁਰਾਣਾ ਮੰਦਿਰ ਨਿਕਲਿਆ ਹੋਇਆ ਜੀ।
ਜੀ।
ਉਹਦੇ ਕੋਲ ਵੀ ਕੂੜੇ ਦਾ ਬਹੁਤ ਵੱਡਾ ਡੰਪ ਲੱਗਾ ਹੋਇਆ ਜੀ।
ਜੀ।
ਤੇ ਲੋਕਾਂ ਦੀ ਇਹੀ ਕੀ ਹੈ, ਉਸ ਨੂੰ ਵੀ ਚੁਕਾਇਆ ਜਾਵੇ, ਉਹਦੇ ਬਾਰੇ ਕੀ ਕਹਿਣਾ?
ਸਰ, ਮੈਂ ਦੇਖੋ ਦੋ ਵਾਰੀ ਮੈਂ ਸਫਾਈ ਕਰਾਈ ਆ।
ਉਹ ਮੰਦਿਰ ਹੈਗਾ ਜੀ।
ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਜੇ ਅਸੀਂ ਮੰਦਿਰ ਦੇ ਕੋਲ ਨਹੀਂ ਹਟ ਰਹੇ ਤੇ ਫਿਰ ਅਸੀਂ ਕਿੱਥੇ ਹਟਾਂਗੇ? ਜੇ ਇੱਕ ਐਡਾ ਵੱਡਾ ਪਵਿੱਤਰ ਸਥਾਨ ਆ, ਭੋਲੇ ਸ਼ੰਕਰ ਦਾ ਦਰਬਾਰ ਆ ਕੋਲ, ਜੇ ਅਸੀਂ ਉੱਥੇ ਕਚਰਾ ਸਿੱਟ ਰਹੇ ਹਾਂ ਤਾਂ ਇਹ ਤੋਂ ਵੱਡੀ ਸ਼ਰਮ ਦੀ ਗੱਲ ਹੋਰ ਕੀ ਹੋ ਸਕਦੀ ਆ? ਸੋ ਉਹਦੇ ਤੇ ਵੀ ਵਰਕ ਕਰਦੇ ਪਏ ਆ। ਡਾਕਟਰ ਰਾਜਕੁਮਾਰ ਜੀ ਨਾਲ ਵੀ ਗੱਲ ਹੋਈ ਸੀ। ਇੱਕ ਡੰਪ ਬਹੁਤ ਜਲਦ ਅਸੀਂ ਅਰੇਂਜ ਕਰ ਰਹੇ ਹਾਂ ਕਿ ਜਿੱਥੇ ਇੱਕ ਡੰਪ ਦੇ ਉੱਤੇ ਸਾਰਾ ਜਿਹੜਾ ਕੂੜਾ ਹੈਗਾ ਉੱਥੇ ਸਟੋਰ ਕੀਤਾ ਜਾਊਗਾ।
ਅਖੀਰ 'ਚ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਅਪੀਲ ਇਹੀ ਕਰਨੀ ਹੈ ਕਿ ਜੇ ਬੱਚਿਆਂ ਨੂੰ ਚੰਗਾ ਐਟਮੋਸਫੇਅਰ, ਵਧੀਆ ਵਾਤਾਵਰਣ ਦੇਣਾ ਆ ਤੇ ਜਿਹੜਾ ਕੂੜਾ ਹੈਗਾ ਇਹਦੀ ਆਪਾਂ ਨੂੰ ਰੋਕਥਾਮ ਕਰਨੀ ਪੈਣੀ ਆ ਤੇ ਜਿਹੜੇ ਸਾਡੇ ਦਰਖਤ ਹੈਗੇ ਆ, ਬੂਟੇ ਹੈਗੇ, ਇਹਨਾਂ ਦੀ ਦੇਖਭਾਲ ਕਰਨੀ ਪੈਣੀ।
ਬਜਵਾੜਾ ਪੰਚਾਇਤ ਵੱਲੋਂ ਅੱਜ ਇੱਕ ਵਧੀਆ ਉਪਰਾਲਾ ਕੀਤਾ ਗਿਆ ਜੀ, ਬੱਸ ਸਟੈਂਡ ਤੇ ਬੱਸ ਸਟਾਪ ਦਾ ਨਿਰਮਾਣ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਇਹ ਬਾਰੇ?
ਦੇਖੋ ਜੀ, ਤਕਰੀਬਨ ਜਦੋਂ ਦੇ ਸਾਡੇ ਬੱਬੂ ਮਹੀ ਜੀ ਸਰਪੰਚ ਬਣੇ ਨੇ ਔਰ ਪੰਚਾਇਤ ਬਣੀ ਹੈ, ਇਹਨਾਂ ਨੇ ਤਕਰੀਬਨ ਬਹਿੰਦਿਆਂ ਸਾਰੀ ਜਿੰਨੀ ਸਾਡੇ ਇਸ ਬਜਵਾੜੇ ਦੀ ਐਂਟਰੈਂਸ ਹੈ, ਉਹਦਾ ਸਾਰਿਆਂ ਦਾ ਸੁਧਾਰ ਕੀਤਾ ਹੈ। ਇੱਕ ਪਾਸੇ ਨਹੀਂ ਆ ਨਹੀਂ, ਹਰ ਪਾਸੇ ਦੀ ਜਿਹੜੀ ਐਂਟਰੈਂਸ ਹੈਗੀ ਆ, ਉਹਨੂੰ ਸਾਰਿਆਂ ਨੂੰ ਸੁਧਾਰ ਕਰਕੇ ਔਰ ਉਹਨਾਂ ਦੇ ਉੱਪਰ ਸਾਰੀ ਸਫਾਈ ਕਰਵਾ ਕੇ ਤਕਰੀਬਨ ਸੋਲਰ ਲਾਈਟਾਂ ਵੀ ਲਗਾ ਦਿੱਤੀਆਂ ਨੇ। ਇਹਦੇ ਨਾਲ ਹੋਰ ਪਾਸੇ ਕਿੱਦਾਂ ਵੀ ਸਾਨੂੰ ਸਾਫ਼ ਸੁਥਰਾ ਵਾਤਾਵਰਨ ਮਿਲੇਗਾ। ਔਰ ਅਸੀਂ ਇਹਨਾਂ ਦੇ ਕੋਲੋਂ ਇਹ ਵੀ ਆਸ ਰੱਖਦੇ ਹਾਂ ਕਿ ਜਿਸ ਤਰ੍ਹਾਂ ਹੁਣ ਇਹਨਾਂ ਨੇ ਕਿਹਾ ਨਾ ਕਿ ਸਾਡਾ ਵੀ ਫਰਜ਼ ਬਣਦਾ, ਕਿਉਂਕਿ ਪਹਿਲ ਤਾਂ ਸਾਡੀ ਆਉਂਦੀ ਨਾ, ਗੰਦ ਤਾਂ ਅਸੀਂ ਪਾਉਣੇ ਵਾਲੇ ਆ, ਪਰ ਸਰਕਾਰ ਤਾਂ ਨਹੀਂ ਪਾ ਰਹੀ ਆ। ਤੇ ਸਾਨੂੰ ਵੀ ਆਪਣੇ ਆਪ ਨੂੰ ਇਹ ਚਾਹੀਦਾ ਕਿ ਅਸੀਂ ਆਪਣੇ ਆਪ ਨੂੰ ਇਹ ਸੁਧਾਰੀਏ ਤੇ ਜਿੰਨਾ ਵੀ ਕਿਉਂ ਹੁਣ ਟੀਮਾਂ ਲੱਗ ਗਈਆਂ ਨੇ ਕਚਰਾ ਲਿਜਾਉਣ ਵਾਲੀਆਂ, ਸਫਾਈ ਕਰਾਉਣ ਵਾਲੀਆਂ ਵੀ, ਕਰਨ ਵਾਲੀਆਂ ਵੀ, ਤੇ ਅਸੀਂ ਸਾਰਾ ਜਿੰਨਾ ਵੀ ਆਪਣਾ ਕਚਰਾ ਹੈਗਾ ਉਹ ਉਹਨਾਂ ਨੂੰ ਉਹ ਲੈਣ ਆਉਂਦੇ ਘਰੋਂ ਘਰੋਂ। ਇਹ ਨਹੀਂ ਵੀ ਅਸੀਂ ਕਿਸੇ ਚੌਕ ਦੇ ਵਿੱਚ ਖੜੇ ਆ, ਉਹ ਹਰੇਕ ਦੇ ਘਰ ਦੇ ਵਿੱਚ ਪਹੁੰਚਦੇ ਆ ਔਰ ਉੱਥੋਂ ਉਹ ਸਾਰਾ ਕਚਰਾ ਲੈ ਕੇ ਬਾਹਰ ਲੈ ਜਾਂਦੇ ਆ। ਤੇ ਇਹਦੇ ਨਾਲ ਦੀ ਹੋਰ ਸਫਾਈ ਅਸੀਂ ਕਿਸ ਤਰ੍ਹਾਂ ਦੇ ਸਕਦੇ ਆ? ਇੱਕ ਇਹ ਸਿਰਫ ਸਫਾਈ ਦੇ ਨਾਲ ਇਹ ਮਸਲਾ ਹੱਲ ਨਹੀਂ ਹੁੰਦਾ, ਲੇਕਿਨ ਅਗਰ ਅਸੀਂ ਵਾਤਾਵਰਨ ਹੋਰ ਵੀ ਸ਼ੁੱਧ ਰੱਖਣਾ, ਪਵਿੱਤਰ ਰੱਖਣਾ ਹੈ, ਤੇ ਜਿਹੜੇ ਬੇਲ ਬੂਟੇ ਲਗਾਏ ਜਾ ਰਹੇ ਨੇ, ਇਹਨਾਂ ਦੀ ਦੇਖਭਾਲ ਵੀ ਕਰਨੀ ਸਾਡਾ ਫਰਜ਼ ਬਣਦਾ ਹੈ।
ਜਿੱਦਾਂ ਦੇ ਨੌਜਵਾਨ ਸਰਪੰਚ ਹੈਗੇ ਆ, ਕੀ ਬਾਕੀ ਦੇ ਪਿੰਡਾਂ 'ਚ ਵੀ ਏਦਾਂ ਦਾ ਕੰਮ ਨਹੀਂ ਹੋ ਸਕਦਾ ਜੀ?
ਬਾਕੀ ਦੇ ਹੁਣ ਦੇਖੋ ਜੀ, ਪਿੰਡਾਂ ਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਵੀ ਲੱਗੇ ਉਹ ਹੈਗੇ ਛੋਟੇ ਛੋਟੇ ਪਿੰਡ, ਉੱਥੇ ਦਾ ਉਸਾਰੀ ਜਿਹੜੀ ਹੈ ਬਹੁਤ ਜਲਦੀ ਹੋ ਜਾਏਗੀ, ਲੇਕਿਨ ਸਾਡਾ ਪਿੰਡ ਜਿਹੜਾ ਹੈ ਬਹੁਤ ਹੀ ਪੁਰਾਣਾ ਹੈ, ਕਿਉਂਕਿ ਬਹੁਤ ਵੱਡਾ ਪਿੰਡ ਹੈ। ਇਸ ਕਰਕੇ ਕੋਈ ਸਾਨੂੰ ਗ੍ਰਾਂਟ ਵੀ ਮਿਲਦੀ ਹੈ, ਕੋਈ ਕਿਸੇ ਪਾਸੇ ਲੱਗ ਜਾਂਦੀ, ਕੋਈ ਕਿਸੇ ਪਾਸੇ ਲੱਗ ਜਾਂਦੀ ਹੈ। ਉਹਨਾਂ ਦਾ ਸਿਰਫ ਮੇਰੇ ਖਿਆਲ ਜਿੱਦਾਂ ਸਾਡਾ ਇੱਕ ਮੁਹੱਲਾ ਹੈ ਨਾ, ਉਧਰ ਦੀਆਂ ਪੰਚਾਇਤਾਂ ਦਾ ਉਹਨਾਂ ਸਾਰਾ ਇਲਾਕਾ ਹੀ ਆ, ਤੇ ਸਾਡਾ ਜਿਹੜਾ ਇਲਾਕਾ ਬਜਵਾੜੇ ਦਾ ਤੇ ਬਹੁਤ ਹੀ ਵੱਡਾ ਹੈ। ਤਾਂ ਅਸੀਂ ਇਹ ਵੀ ਕਹਾਂਗੇ ਕਿ ਜਿਹੜੇ ਅਸੀਂ ਬੇਲ ਬੂਟੇ ਲਗਾ ਰਹੇ ਹਾਂ ਜੀ, ਇਹ ਜਿੱਦਾਂ ਅਸੀਂ ਆਪਣੇ ਪੁੱਤਾਂ ਨੂੰ ਪਾਲਦੇ ਹਾਂ ਨਾ, ਉਹਨਾਂ ਦੀ ਦੇਖਭਾਲ ਕਰ ਲਈ ਹੈ ਨਾ, ਬੱਚੇ ਬਚਪਨ ਤੋਂ ਲੈ ਕੇ ਜਵਾਨੀ ਤੱਕ ਅਗਰ ਅਸੀਂ ਉਹਨਾਂ ਦੀ ਦੇਖਭਾਲ ਕਰਦੇ ਤਾਂ ਸਭ ਤੋਂ ਪਹਿਲਾਂ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਬੇਲ ਬੂਟਿਆਂ ਨੂੰ ਵੀ ਅਪਣਾਈਏ, ਅਸੀਂ ਇਹਨਾਂ ਨੂੰ ਆਪਣੇ ਜ਼ਿੰਮੇ ਲੈ ਲਈਏ ਤੇ ਆਹ ਇੰਨਾ ਇਲਾਕਾ ਮੇਰਾ ਹੋ ਗਿਆ ਜੀ, ਇਹਨਾਂ ਦੀ ਦੇਖਭਾਲ ਮੈਂ ਕਰਨੀ, ਇਹਨਾਂ ਨੂੰ ਪਾਣੀ ਧਾਣੀ ਮੈਂ ਪਾਉਣਾ, ਤੇ ਵਾਤਾਵਰਨ ਬੜਾ ਸ਼ੁੱਧ ਹੋ ਸਕਦਾ। ਅਗਰ ਅਸੀਂ ਇਹ ਬੂਟੇ ਲਗਾ ਦਿੱਤੇ ਆ, ਲਗਾ ਕੇ ਘਰ ਨੂੰ ਚਲੇ ਗਏ, ਤਾੜੀਆਂ ਮਰਵਾ ਲਈਆਂ, ਫੋਟੋ ਖਿਚਾ ਲਈਆਂ, ਇਹਦਾ ਕੋਈ ਮਤਲਬ ਨਹੀਂ ਆ। ਇਹ ਤਾਂ ਸਿਰਫ ਫੋਟੋ ਵਾਸਤੇ ਇੱਥੇ ਆ ਜਾਂਦੇ ਨੇ, ਲਓ ਜੀ ਅਸੀਂ ਫੋਟੋ ਖਿਚਾ ਲਈਏ, ਸਾਡਾ ਫੋਟੋ ਖਿੱਚ ਹੋ ਗਈ ਹੈ। ਲੇਕਿਨ ਉਸ ਬੂਟੇ ਨੂੰ ਪਾਲਣ ਵਾਸਤੇ ਸਾਨੂੰ ਸਮਾਂ ਦੇਣਾ ਪਏਗਾ। ਬਿਲਕੁਲ। ਔਰ ਸਮਾਂ ਦਿੰਦੇ ਨਾਲ ਤਕਰੀਬਨ ਅਸੀਂ ਉਹਦੀ ਦੇਖਭਾਲ ਵੀ ਕਰਾਂਗੇ ਔਰ ਬੇਲ ਬੂਟੇ ਵਧਣਗੇ। ਸਾਡੀ ਜਿੰਨੀ ਵੀ ਆਉਣ ਵਾਲੀ ਜਨਰੇਸ਼ਨ ਆ, ਤਕਰੀਬਨ ਉਹ ਵੀ ਪੰਚਾਇਤ ਦੀ ਵੀ, ਪਿੰਡ ਦੀ ਵੀ, ਸਾਰਿਆਂ ਦੀ ਸਿਫਤ ਕਰੇਗੀ, ਹਾਂ ਬਈ ਸਾਡੇ ਬਜ਼ੁਰਗ ਸਾਡੇ ਵਾਸਤੇ ਆਹ ਚੀਜ਼ ਕਰਕੇ ਗਏ ਨੇ।
ਜੀ ਭਾਜੀ, ਜਿਹੜਾ ਪੰਚਾਇਤ ਨੇ ਅੱਜ ਉਪਰਾਲਾ ਕੀਤਾ ਜੀ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਪਿੰਡ ਬਜਵਾੜੇ ਦੀ ਸਮੂਹ ਪੰਚਾਇਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨੀ ਪਿੰਡ ਬਜਵਾੜੇ ਦੇ ਵਿੱਚ ਜਾਣ ਦੇ ਊਨਾ ਰੋਡ ਬਾਈਪਾਸ ਤੋਂ ਪਿੰਡ ਵਿਲੇਜ ਦੇ ਵਿੱਚ ਜਾਣ ਲਈ ਰਸਤਾ ਜੋ ਹੈ, ਜਿਸ ਦੇ ਵਿੱਚ ਕੋਈ ਵੀ ਬੱਸ ਸਟਾਪ ਨਹੀਂ ਸੀ। ਜਦ ਕੋਈ ਮੀਂਹ ਪਾਣੀ ਆ ਜਾਂਦਾ ਸੀ ਜਾਂ ਜ਼ਿਆਦਾ ਗਰਮੀ ਦਾ ਮੌਸਮ ਆਉਂਦਾ ਸੀ ਤਾਂ ਬਹੁਤ ਸਾਰੀਆਂ ਤੰਗੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਪੰਚ ਸਾਹਿਬ ਵੱਲੋਂ ਤੇ ਪੂਰੀ ਪੰਚਾਇਤ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਬੱਸ ਸਟਾਪ ਬਣਾਇਆ ਗਿਆ ਹੈ ਤੇ ਮੁੱਖ ਐਨਵਾਇਰਮੈਂਟ ਨੂੰ ਮੁੱਖ ਰੱਖਦੇ ਹੋਏ ਤੇ ਸਫਾਈ ਦਾ ਵੀ ਪੂਰਾ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ ਸਰਪੰਚ ਸਾਹਿਬ ਵੱਲੋਂ, ਤੇ ਉਹਨਾਂ ਵੱਲੋਂ ਮੈਸੇਜ ਲਗਾਇਆ ਗਿਆ ਹੈ ਕਿ ਅਸੀਂ ਇਸ ਕੂੜੇ ਕਰਕਟ ਨੂੰ ਸਹੀ ਤਰੀਕੇ ਨਾਲ ਸਹੀ ਜਗ੍ਹਾ ਤੇ ਪਹੁੰਚਾਇਆ ਜਾਵੇ। ਤੇ ਸਰਪੰਚ ਸਾਹਿਬ ਵੱਲੋਂ ਇੱਕ ਰੁੱਖ 100 ਸੁੱਖ ਦਾ ਮੈਸੇਜ ਵੀ ਦਿੱਤਾ ਗਿਆ ਹੈ, ਜਿਸ ਦੇ ਵਿੱਚ ਸਰਪੰਚ ਸਾਹਿਬ ਨੇ ਰੁੱਖ ਦੀ ਲਗਾਉਣ ਦੇ ਨਾਲ ਜੀਵਨ ਦੀ ਛਲਾਂਘਾ ਵਧੇਗੀ ਤੇ ਸਮੁੱਚੇ ਸੰਸਾਰ ਦੇ ਵਿੱਚ ਆਕਸੀਜਨ ਵੱਧ ਲਵਾਂਗੇ ਤਾਂ ਬਹੁਤ ਬਹੁਤ ਬਿਮਾਰੀਆਂ ਤੋਂ ਦੂਰ ਰਿਹਾ ਜਾਏਗਾ। ਤੋ ਅਸੀਂ ਸਮੂਹ ਪੰਚਾਇਤ ਦਾ ਬਹੁਤ ਬਹੁਤ ਫਿਰ ਤੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਜੀ ਸਰਪੰਚ ਸਾਹਿਬ।